ਦੋਸਤੋ, ਵੀਡੀਓ ਪੂਰਾ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਇਸ ਮੂਰਖ ਬੰਦੇ ਨੂੰ ਜਵਾਬ ਦੇਣਾ ਆ। ਦੇਖੋ ਵੀਡੀਓ ਜਰਾ।
ਜਿਹੜੇ ਸਰੋਵਰ ਬਣਾਏ ਸੀ ਨਾ ਗੁਰੂ ਸਾਹਿਬ ਨੇ, ਉਹ ਉਸ ਟਾਈਮ ਦੀਆਂ ਲੋੜਾਂ ਨੂੰ ਮੁੱਖ ਰੱਖਦਿਆਂ ਨੇ ਬਣਾਏ ਸੀ। ਤੇ ਉਸ ਤੋਂ ਬਾਅਦ ਆਪਣੇ ਬੰਦਿਆਂ ਨੇ ਮਨਮਤ ਕਰਕੇ, ਆਪਣੀ ਮਰਜ਼ੀ ਕਰਕੇ ਸਰੋਵਰਾਂ ਦੇ ਵਿੱਚ ਛੱਡਤੀਆਂ ਮੱਛੀਆਂ, ਠੀਕ ਹੈ। ਹੁਣ ਮੱਛੀਆਂ ਜਿਹੜੀਆਂ ਆਪਣਾ ਮਲ ਮੂਤਰ ਜੋ ਹੈਗੀਆਂ, ਉਹ ਵੀ ਸਰੋਵਰ 'ਚ ਹੀ ਕਰਦੀਆਂ। ਫਿਰ ਜਦੋਂ ਉਹ ਬੱਚੇ ਦਿੰਦੀਆਂ ਵਾ, ਉਹਨਾਂ ਦੀ ਕੋਈ ਬਲੀਡਿੰਗ ਵਗੈਰਾ ਹੁੰਦੀ ਹੋਊਗੀ, ਕੁਝ ਵੀ ਹੁੰਦਾ ਹੋਊਗਾ, ਉਹ ਵੀ ਵਿੱਚੇ ਹੁੰਦੀ ਆ, ਠੀਕ ਹੈ। ਤੇ ਜੋ ਵੀ ਮਤਲਬ ਸਾਰਾ ਕੁਝ ਹੀ ਜੋ ਹੈਗਾ ਉਹ ਵਿੱਚੇ ਹੀ ਜਾਂਦਾ, ਠੀਕ ਹੈ। ਤੇ ਉਹ ਕਈ ਲੋਕੀ ਸ਼ਰਧਾ ਦੇ ਨਾਲ ਇਦਾਂ ਉਹਨੂੰ ਪੀਂਦੇ ਆ, ਉੱਥੇ ਨਹਾਉਂਦੇ ਵੀ ਆ, ਸਾਰਾ ਕੁਝ ਹੀ ਆ। ਆਪਾਂ ਤਾਂ ਨਹੀਂ ਚਲੋ ਇਦਾਂ ਦਾ ਕੰਮ ਕਰਦੇ, ਠੀਕ ਹੈ। ਫਿਰ ਦੂਸਰੀ ਗੱਲ ਰਹਿ ਗਈ, ਜਦੋਂ ਆਪਾਂ ਵੜੀਦਾ, ਦਰਬਾਰ ਸਾਹਿਬ ਹੋ ਗਿਆ, ਚਾਹੇ ਕਿਸੇ ਵੀ ਗੁਰਦੁਆਰੇ ਵੜੀਦਾ ਤੇ ਪੈਰ ਧੋਣ ਦੇ ਲਈ ਬਾਹਰ ਬਣਿਆ ਹੁੰਦਾ, ਉਹ ਪਾਣੀ ਛੱਡਿਆ ਹੁੰਦਾ ਉਹਦੇ ਵਿੱਚ, ਠੀਕ ਹੈ, ਉਹਦੇ ਵਿੱਚ ਲੋਕੀ ਪੈਰ ਧੋਂਦੇ ਆ। ਕਈ ਇੰਨੇ ਮੂਰਖ ਲੋਕ ਆ, ਉਹ ਜਿਹੜੇ ਪਾਣੀ ਹੁੰਦਾ ਨਾ ਪੈਰ ਧੋਣ ਲਈ, ਗੰਦੇ ਮੰਦੇ ਪੈਰਾਂ ਵਾਲਾ ਜਿਹੜਾ ਹੁੰਦਾ, ਉਹ ਵੀ ਪੀ ਜਾਂਦੇ ਆ, ਠੀਕ ਹੈ। ਇਸ ਕਰਕੇ ਜੇ ਹਿੰਦੂਆਂ ਨੂੰ ਆਪਾਂ ਕਹਿੰਦੇ ਆ ਨਾ ਵੀ ਉਹ ਮੂਤ ਪੀਂਦੇ ਆ ਜਾਂ ਗੋਹਾ ਖਾਂਦੇ ਆ, ਤੇ ਉਹ ਚਲੋ ਸਾਰੇ ਤਾਂ ਨਹੀਂ ਖਾਂਦੇ ਹੈਗੇ, ਉਹਨਾਂ ਦੇ ਕੁਛ ਕੁ ਜਿਹੜੇ ਜ਼ਿਆਦਾ, ਜਿੱਦਾਂ ਜਿਹੜੇ ਕੱਟੜਪੰਥੀ ਆਪਣੇ ਆਪ ਨੂੰ ਕਹਿੰਦੇ, ਉਹੀ ਆ ਇਸ ਚੀਜ਼ ਦੇ ਸ਼ਿਕਾਰੀ। ਤੇ ਆਪਣੇ ਜਿਹੜੇ ਆਪਣੇ ਮੈਂ ਕਹਿੰਦਾ ਕੋਈ ਵਿਰਲੇ ਵਿਰਲੇ ਆ ਜਿਨ੍ਹਾਂ ਨੂੰ ਇਸ ਚੀਜ਼ ਦੀ ਸਮਝ ਆ, ਨਹੀਂ ਤੇ ਸਾਰੇ ਜਿਹੜੇ ਹੈਗੇ ਉਹ ਮੱਛੀਆਂ ਦੇ ਮੂਤ ਵਾਲਾ ਪਾਣੀ, ਠੀਕ ਹੈ, ਬਲੀਡਿੰਗ ਵਾਲਾ ਸਾਰਾ ਕੁਝ ਹੀ ਗੰਦ ਮੰਦ ਜਿਹੜਾ ਹੈਗਾ ਉਹ ਖਾਈ ਜਾਂਦੇ ਆ। ਬਾਹਰ ਜਿੱਥੇ ਪੈਰ ਧੋਂਦੇ ਆ, ਠੀਕ ਹੈ, ਉਹਨਾਂ ਦਾ ਪਾਣੀ ਪੀ ਜਾਂਦੇ ਆ। ਉਦਾਂ ਤੁਸੀਂ ਘਰਿਆਂ ਦੇ ਵਿੱਚ ਫਿਲਟਰ
ਦੋਸਤੋ, ਜੇ ਇਸ ਧਰਤੀ ਤੇ ਝੂਠ ਵਾ ਤੇ ਉਹਦੇ ਨਾਲ ਹੀ ਸੱਚ ਵੀ ਆ। ਜੇ ਇਸ ਧਰਤੀ ਤੇ ਬੇਈਮਾਨੀ ਆ, ਬੇਈਮਾਨ ਲੋਕ ਵਾ, ਤੇ ਉਹਦੇ ਨਾਲ ਪਰਮਾਤਮਾ ਨੇ ਇਮਾਨਦਾਰ ਲੋਕ ਵੀ ਭੇਜੇ ਆ। ਦੋਸਤੋ, ਹਰੇਕ ਚੀਜ਼ ਦਾ ਤੋੜ ਪਰਮਾਤਮਾ ਨੇ ਇਸ ਧਰਤੀ ਤੇ ਭੇਜਿਆ ਆ। ਦੋਸਤੋ, ਜੇ ਅੱਜ ਤੋਂ ਲੱਖਾਂ ਹਜ਼ਾਰਾਂ ਸਾਲ ਪਿੱਛੇ ਅਸੀਂ ਦੇਖੀਏ ਤਾਂ ਇਸ ਧਰਤੀ ਤੇ ਕੀ ਸੀ? ਸਿਰਫ ਜੰਗਲ ਹੀ ਜੰਗਲ ਸੀ, ਸਾਰੀ ਧਰਤੀ ਤੇ ਜੰਗਲ ਸੀ ਤੇ ਬੰਦੇ ਬਹੁਤ ਘੱਟ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਾਇਦ ਇਨਸਾਨ ਹੋਊਗੇ ਉਸ ਟਾਈਮ ਤੇ। ਤੇ ਪਰਮਾਤਮਾ ਨੇ ਇਸ ਧਰਤੀ ਤੇ ਇਸ ਜੰਗਲਾਂ ਦੀ ਸਫਾਈ ਲਈ ਕਿਹਨੂੰ ਭੇਜਿਆ ਸੀ? ਜਾਨਵਰਾਂ ਨੂੰ। ਜਾਨਵਰ ਇਹਨਾਂ ਜੰਗਲਾਂ ਨੂੰ ਖਾਂਦੇ ਸੀ ਤੇ ਧਰਤੀ ਦੀ ਸਫਾਈ ਹੁੰਦੀ ਸੀ। ਅੱਜ ਤਾਂ ਲੋਕਾਂ ਨੇ ਮਸ਼ੀਨਾਂ ਬਣਾ ਲਈਆਂ, ਮਸ਼ੀਨਾਂ ਦੇ ਨਾਲ ਜੰਗਲ ਕੱਟਦੇ ਆ ਤੇ ਖੇਤਾਂ ਦੀ ਜੇ ਅਸੀਂ ਘਾਹ ਫੂਸ ਦੀ ਸਫਾਈ ਕਰਦੇ ਹਾਂ, ਸਾਡੇ ਕੋਲ ਮਸ਼ੀਨਾਂ ਆ, ਔਜ਼ਾਰ ਵਾ, ਅਸੀਂ ਉਹਨਾਂ ਦੇ ਨਾਲ ਘਾਹ ਫੂਸ ਤੇ ਜੰਗਲ ਵੱਢ ਲੈਂਦੇ ਆ। ਪਰ ਉਹਨਾਂ ਟਾਈਮਾਂ ਦੇ ਵਿੱਚ ਧਰਤੀ ਦੀ ਸਫਾਈ ਇਹ ਜਾਨਵਰ ਕਰਦੇ ਸੀ, ਇਹ ਘਾਹ ਖਾਂਦੇ ਸੀ ਤੇ ਇਹਨਾਂ ਜੰਗਲਾਂ ਨੂੰ ਖਾਂਦੇ ਸੀ। ਤੇ ਉਸ ਤੋਂ ਬਾਅਦ ਇਹਨਾਂ ਜਾਨਵਰਾਂ ਦੀ ਸਫਾਈ ਕਰਨ ਲਈ ਇਸ ਧਰਤੀ ਤੋਂ ਪ੍ਰਮਾਤਮਾ ਨੇ ਕਿਹਨੂੰ ਭੇਜਿਆ? ਸ਼ੇਰਾਂ ਨੂੰ। ਧਰਤੀ ਤੇ ਸ਼ੇਰ ਇਹਨਾਂ ਜਾਨਵਰਾਂ ਨੂੰ ਖਾਂਦੇ ਸੀ ਤੇ ਪਾਣੀ ਦੇ ਵਿੱਚ ਮਗਰਮੱਛ ਇਹਨਾਂ ਨੂੰ ਖਾਂਦੇ ਸੀ। ਜੇ ਇਹ ਸ਼ੇਰ ਤੇ ਮਗਰਮੱਛ ਨਾ ਹੁੰਦੇ ਤਾਂ ਇਸ ਧਰਤੀ ਤੇ ਇੰਨੇ ਕੁ ਜਾਨਵਰ ਹੋ ਜਾਣੇ ਸੀ, ਇਨਸਾਨਾਂ ਦੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ ਬਚਣੀ। ਕਰੋੜਾਂ ਦੇ ਹਿਸਾਬ ਨਾਲ ਇਹ ਜਾਨਵਰ ਇਸ ਧਰਤੀ ਤੇ ਹੋਣੇ ਸੀ। ਤੇ ਦੋਸਤੋ, ਇਸੇ ਕਰਕੇ ਪਰਮਾਤਮਾ ਨੇ ਹਰੇਕ ਚੀਜ਼ ਦਾ ਇਸ ਧਰਤੀ ਤੇ ਤੋੜ ਭੇਜਿਆ ਆ। ਹੁਣ ਇਹ ਜਿਹੜਾ ਮੂਰਖ ਬੰਦਾ ਆ, ਇਹ ਮੇਰੀ ਇਸ ਗੱਲ ਨੂੰ ਚੰਗੀ ਤਰ੍ਹਾਂ ਸੁਣ ਲਵੇ, ਇਹ ਇਸ ਬੰਦੇ ਦੇ ਸੁਣਨ ਵਾਲੀ ਆ।
ਪਾਣੀ ਸਿਰਫ ਸਾਡੇ ਪੀਣ ਲਈ ਤੇ ਇਸ਼ਨਾਨ ਕਰਨ ਲਈ ਨਹੀਂ ਹੁੰਦਾ, ਪਾਣੀ ਹੋਰ ਵੀ ਕਈ ਕੰਮਾਂ ਨੂੰ ਹੁੰਦਾ ਆ। ਪਰਮਾਤਮਾ ਨੇ ਪਾਣੀ ਨੂੰ ਇਸ ਧਰਤੀ ਤੇ ਕਿਉਂ ਭੇਜਿਆ ਸੀ? ਇੱਕ ਤਾਂ ਇਹਨਾਂ ਨੂੰ ਜਾਨਵਰ ਪੀਂਦੇ ਆ ਤੇ ਉਸ ਤੋਂ ਬਾਅਦ ਇਸ ਧਰਤੀ ਦੀ ਸਾਰੀ ਸਫਾਈ ਕਰਨ ਲਈ ਜਿਹੜੀਆਂ ਸਾਡੀਆਂ ਨਦੀਆਂ ਤੇ ਦਰਿਆ ਆ, ਉਹ ਇਸ ਧਰਤੀ ਦੀ ਸਫਾਈ ਕਰਕੇ ਜਿੰਨਾ ਵੀ ਧਰਤੀ ਦਾ ਗੰਦ ਹੁੰਦਾ ਸੀ, ਸਮੁੰਦਰ ਦੇ ਵਿੱਚ ਰੋੜ੍ਹ ਕੇ ਲੈ ਜਾਂਦੇ ਸੀ। ਜੇ ਸਮੁੰਦਰ ਦੇ ਵਿੱਚ ਪਰਮਾਤਮਾ ਮੱਛੀ ਨੂੰ ਨਾ ਘੱਲਦਾ, ਨਾ ਮੱਛੀ ਨੂੰ ਪੈਦਾ ਕਰਦਾ, ਤੇ ਅੱਜ ਸਮੁੰਦਰ ਦੇ ਵਿੱਚ ਚਿੱਕੜ ਤੇ ਗਾਰ ਹੋਣੀ ਸੀ। ਇਹ ਮੱਛੀ ਇਸ ਕਰਕੇ ਪਰਮਾਤਮਾ ਨੇ ਭੇਜੀ ਆ ਕਿ ਸਮੁੰਦਰ ਦੀ ਸਫਾਈ ਕਰੇ। ਇਸੇ ਕਰਕੇ ਮੱਛੀ ਦੇ ਕਰਕੇ ਅੱਜ ਧਰਤੀ ਤੇ ਜੀਵਨ ਵਾ, ਇਸ ਮੱਛੀ ਦੇ ਕਰਕੇ ਧਰਤੀ ਤੇ ਪਾਣੀ ਆ, ਕਿਉਂਕਿ ਇਹਨੇ ਉਸ ਪਾਣੀ ਨੂੰ ਚਿੱਕੜ ਤੇ ਗਾਰ ਨਹੀਂ ਬਣਨ ਦਿੱਤਾ। ਇਹ ਮੱਛੀ ਜਿਹੜੀ ਆ ਪਾਣੀ ਨੂੰ ਸਾਫ਼ ਕਰਦੀ ਆ, ਨਾ ਕਿ ਪਾਣੀ ਨੂੰ ਗੰਦਾ ਕਰਦੀ ਆ। ਤਿੰਨ ਚਾਰ ਤਾਂ ਬਜ਼ੁਰਗ ਆ, ਹੋਰ ਦੋ ਤਿੰਨ ਜਾਣੇ ਇਸ ਬੰਦੇ ਦੇ ਵਰਗੇ ਆ, ਜਿਹੜੇ ਹਮੇਸ਼ਾ ਸਿੱਖਾਂ ਦੇ ਗੁਰੂਆਂ ਨੂੰ, ਸਿੱਖ ਧਰਮ ਨੂੰ ਜਾਂ ਸਿੱਖਾਂ ਦੇ ਗੁਰਦੁਆਰਿਆਂ ਨੂੰ, ਹੁਣ ਇਹਨਾਂ ਨੇ ਸਿੱਖਾਂ ਦੇ ਸਰੋਵਰਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ। ਇਹ ਪਤਾ ਨਹੀਂ ਬੰਦੇ ਕਿਸ ਬੰਦੇ ਨੇ ਤਿਆਰ ਕੀਤੇ ਹੋਏ ਆ, ਕਿਹੜੇ ਬਾਬਿਆਂ ਨੇ, ਕਿਹੜੀ ਮੰਡਲੀ ਨੇ ਇਹਨਾਂ ਨੂੰ ਤਿਆਰ ਕੀਤਾ ਕਿ ਤੁਸੀਂ ਸਿੱਖਾਂ ਦੇ ਵਿਰੁੱਧ ਬੋਲਣਾ, ਸਿੱਖ ਧਰਮ ਦੇ ਵਿਰੁੱਧ ਬੋਲਣਾ ਆ। ਇਹ ਸਾਨੂੰ ਸਾਡੇ ਧਰਮ ਨਾਲੋਂ ਦੂਰ ਕਰ ਰਹੇ ਆ ਕਿ ਲੋਕ ਗੁਰਦੁਆਰਿਆਂ ਦੇ ਵਿੱਚ ਜਾ ਕੇ ਇਹਨਾਂ ਸਰੋਵਰਾਂ ਦੇ ਵਿੱਚ ਇਸ਼ਨਾਨ ਨਾ ਕਰਨ। ਇਹ ਇਸ ਕਰਕੇ ਸਾਨੂੰ ਤੋੜ ਰਹੇ ਆ। ਇਹਨਾਂ ਦੀਆਂ ਵੀਡੀਓ ਸ਼ੇਅਰ ਨਾ ਕਰਿਆ ਕਰੋ। ਤੇ ਹੁਣ ਮੇਰੀ ਸਾਰਿਆਂ ਨੂੰ ਬੇਨਤੀ ਆ, ਜਿੱਦਾਂ ਇਸ ਬੰਦੇ ਦੀ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕੀਤਾ ਤੇ ਲਾਈਕ ਕੀਤਾ ਆ, ਇਸੇ ਤਰ੍ਹਾਂ ਹੁਣ ਮੇਰੀ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤਾਂ ਜੋ ਜਿਹੜੇ ਲੋਕਾਂ ਨੂੰ ਇਹਨਾਂ ਨੇ ਗੁੰਮਰਾਹ ਕੀਤਾ, ਉਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਮੱਛੀ ਪਾਣੀ ਨੂੰ ਗੰਦਾ ਨਹੀਂ ਕਰਦੀ, ਮੱਛੀ ਪਾਣੀ ਨੂੰ ਸਾਫ਼ ਕਰਦੀ ਆ। ਤੇ ਦੋਸਤੋ, ਫਿਰ ਮੈਂ ਤੁਹਾਨੂੰ ਜਲਦੀ ਮਿਲੂੰਗਾ ਅਗਲੀ ਵੀਡੀਓ ਦੇ ਵਿੱਚ।